ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਨਾਲ-ਨਾਲ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਤਹਿਤ ਨਾਭਾ ਦੀ ਸਬ ਤਹਿਸੀਲ ਭਾਦਸੋਂ ਵਿੱਚ School of Eminence ਭਾਦਸੋਂ ਵਿੱਚ ਲੜਕੀਆਂ ਨੂੰ ਰਾਣੀ ਲక్ష్ਮੀ ਬਾਈ ਆਤਮ ਰਕਸ਼ਾ ਪ੍ਰਤੀਯੋਗਿਤਾ ਕਰਾਟੇ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਨਾਭਾ ਹਲਕੇ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥਣਾਂ ਨੇ ਭਾਗ ਲਿਆ। ਇਸ ਮੁਕਾਬਲੇ ਦੌਰਾਨ ਪਹਿਲਾਂ ਦੋ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਪਰੰਤ ਬਲਾਕ ਪੱਧਰ, ਜ਼ਿਲ੍ਹਾ ਪੱਧਰ ਅਤੇ ਸਟੇਟ ਪੱਧਰ ਦੇ ਮੁਕਾਬਲੇ ਕਰਵਾਏ ਜਾਂਦੇ ਹਨ। ਇਸ ਮੁਕਾਬਲੇ ਵਿੱਚ ਡੇਢ ਸੌ ਦੇ ਕਰੀਬ ਵਿਦਿਆਰਥਣਾਂ ਨੇ ਭਾਗ ਲਿਆ। ਇਸੇ ਮੰਚ ਤੋਂ ਉਹਨਾਂ ਨੂੰ ਅੱਗੇ ਵਧਣ ਦਾ ਹੌਸਲਾ ਮਿਲੇਗਾ। ਇਸ ਮੌਕੇ ਇਹ ਪ੍ਰਤੀਯੋਗਿਤਾ ਕਰਾਟੇ ਮੁਕਾਬਲੇ ਹਿੱਸਾ ਵਿੱਚ ਲੈਣ ਵਾਲੀਆਂ ਵਿਦਿਆਰਥਣ ਨੂੰ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਬਲਾਕ ਭਾਦਸੋਂ ਦੋ ਅਧੀਨ ਆਉਂਦੇ ਮਿਡਲ ਤੇ ਸੈਕੰਡਰੀ ਵਿੰਗ ਦੇ ਸਕੂਲਾਂ ਦੇ ਚੌਵੀ ਦੇ ਲਗਭਗ ਸਕੂਲਾਂ ਦੀ ਪਾਰਟੀਸਪੇਸ਼ਨ ਸੀ, ਜਿਹਦੇ ਵਿੱਚ ਬੱਚਿਆਂ ਨੇ ਅੱਜ ਬਾਈ ਲక్ష్ਮੀ ਬਾਈ ਕਰਾਟੇ ਜਿਹੜੇ ਮੁਕਾਬਲੇ ਅਸੀਂ ਕਰਵਾਏ ਆ। ਤੇ ਸਾਨੂੰ ਬਕਾਇਦਾ ਤੌਰ ਤੇ ਹੀ ਸਾਰੇ ਸਕੂਲਾਂ ਨੂੰ ਅਸੀਂ ਇਹਦੇ ਲਈ ਗ੍ਰਾਂਟਾਂ ਜਾਰੀ ਕਰੀਆਂ ਨੇ ਪਹਿਲਾਂ ਕਿ ਬੱਚਿਆਂ ਨੂੰ, ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਸੁਰੱਖਿਆ ਲਈ ਆਪਣੇ ਆਪ ਤੇ ਜਿਹੜੀਆਂ ਕੌਨਫੀਡੈਂਸ, ਉਹਨਾਂ ਦਾ ਆਤਮ ਵਿਸ਼ਵਾਸ ਵਧੇ ਤੇ ਉਹਨਾਂ ਨੂੰ ਜ਼ਿੰਦਗੀ 'ਚ ਆਉਣ ਵਾਲੀਆਂ ਸਮੱਸਿਆਵਾਂ ਦੇ ਨਾਲ ਲੜ ਸਕਣ।
ਕਿੰਨੀ ਕਿੰਨੀ ਗ੍ਰਾਂਟ ਜਿਹੜੀ ਹੈਗੀ ਆ ਅਹ, ਪਾਈ ਜਾਵੇ?
ਅਸੀਂ ਪਹਿਲਾਂ ਲਗਭਗ ਜਿਹੜਾ ਸੈਕੰਡਰੀ ਸਕੂਲਾਂ ਨੂੰ ਚੌਦਾਂ ਹਜ਼ਾਰ ਦੇ ਇੱਕ ਜਿਹੜਾ ਰਾਸ਼ੀ ਪਰ ਸਕੂਲ ਦਿੱਤੀ ਸੀ ਤੇ ਉਹਦੇ ਤਹਿਤ ਹੀ ਜਿਹੜਾ ਬਕਾਇਦਾ ਤੌਰ ਤੇ ਬੱਚਿਆਂ ਨੂੰ ਟ੍ਰੇਨਿੰਗ ਲਈ ਟ੍ਰੇਨਰ ਵੀ ਰੱਖੇ ਗਏ ਸਕੂਲਾਂ 'ਚ।
ਵਿਦਿਆਰਥੀਆਂ 'ਚ ਕਿੰਨਾ ਉਤਸ਼ਾਹ ਹੋਇਆ ਸਕੂਲ?
ਮੈਂ ਅੱਜ ਦੇਖ ਰਿਹਾ ਸੀ ਕੁੜੀਆਂ 'ਚ ਕਾਫੀ ਉਤਸ਼ਾਹ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਕਿੱਟ ਪਾ ਕੇ ਜਦੋਂ ਬੱਚੇ ਆਉਂਦੇ ਆ ਤਾਂ ਉਹਨਾਂ ਦਾ ਇੱਕ ਬਕਾਇਦਾ ਜਿਹੜਾ ਆਤਮ ਵਿਸ਼ਵਾਸ ਜਿਹੜਾ ਵਧਿਆ ਤੇ ਇਹ ਇੱਕ ਸਰਕਾਰ ਦਾ ਚੰਗਾ ਉਪਰਾਲਾ ਤੇ ਇੱਕ ਚੰਗਾ ਜਿਹੜਾ ਕੁੜੀਆਂ ਦੇ ਵਿੱਚ ਮੈਸੇਜ ਆ ਰਿਹਾ ਕਿ ਅਸੀਂ ਆਪਣੇ ਆਪ ਤੇ ਆਤਮ ਜਿਹੜਾ ਵਿਸ਼ਵਾਸ ਜਿਹੜਾ ਪੈਦਾ ਕਰਨ ਦੇ ਲਈ ਇੱਕ ਚੰਗਾ ਉਦਮ ਹੈ। ਇਹ ਸਰਕਾਰ ਵੱਲੋਂ ਜਿਹੜਾ ਬਕਾਇਦਾ ਗ੍ਰਾਂਟਾਂ ਦਿੱਤੀਆਂ ਗਈਆਂ ਨੇ ਤੇ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਵੱਲੋਂ, ਤੇ ਕਿਉਂਕਿ ਮੈਂ ਪਿਛਲੇ ਸਾਲ ਤੋਂ ਹੀ ਇਸ ਨਾਲ ਜੁੜਿਆ ਤੇ ਇਹ ਚੰਗਾ ਉਪਰਾਲਾ ਲੱਗਿਆ ਜਿਹਦਾ ਇੱਕ ਬੱਚਿਆਂ ਦੇ ਚੰਗਾ ਮੈਸੇਜ ਹੈ।
ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਲਗਾਤਾਰ ਤੀਜਾ ਸਾਲ ਆ ਲੜਕੀਆਂ ਦੀ ਆਤਮਾ ਸੁਰੱਖਿਆ ਲਈ ਵੀ, ਤਾਂ ਕਿ ਲੜਕੀਆਂ ਜਿਹੋ ਜਿਹਾ ਅੱਜ ਦਾ ਸਮਾਜ ਚੱਲ ਰਿਹਾ ਉਹਦੇ ਵਿੱਚ ਆਤਮ ਨਿਰਭਰ ਹੋ ਸਕਣ, ਆਪਣਾ ਸੈਲਫ ਡਿਫੈਂਸ ਕਰ ਸਕਣ। ਸੋ ਇਸ ਸੰਬੰਧੀ ਅ, ਆਤਮ ਰੱਖਿਆ ਪ੍ਰਸ਼ਿਕਸ਼ਣ ਲక్ష్ਮੀ ਰਾਣੀ ਲక్ష్ਮੀ ਬਾਈ ਆਤਮ ਰੱਖਿਆ ਪ੍ਰਸ਼ਿਕਸ਼ਣ ਸਰਕਾਰ ਨੇ ਇਹ ਪ੍ਰੋਗਰਾਮ ਚਲਾਇਆ ਹੈ, ਜਿਸ ਤਹਿਤ ਪਹਿਲਾਂ ਦੋ ਮਹੀਨੇ ਲਗਾਤਾਰ ਟ੍ਰੇਨਿੰਗ ਦਿੱਤੀ ਦਿੱਤੀ ਜਾਂਦੀ ਆ ਤੇ ਉਸ ਤੋਂ ਬਾਅਦ ਫਿਰ competition ਕਰਵਾਇਆ ਜਾਂਦਾ, ਪਹਿਲਾਂ ਬਲਾਕ ਪੱਧਰ ਤੇ ਤੇ ਜ਼ਿਲ੍ਹਾ ਪੱਧਰ ਤੇ, ਉਸ ਤੋਂ ਬਾਅਦ ਸਟੇਟ ਲੈਵਲ ਤੇ। ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਜਾਂਦੀ ਆ, ਮੈਡਲਸ, ਸਰਟੀਫਿਕੇਟ ਪ੍ਰੋਵਾਈਡ ਕਰਵਾਏ ਜਾ ਰਹੇ ਨੇ।
ਸੋ ਜਿਹੜਾ ਸਰਕਾਰ ਦਾ ਉਪਰਾਲਾ ਹੈ, ਬੜਾ ਵਧੀਆ ਹੈ। ਲਗਭਗ ਜਿਹੜਾ ਅੱਜ ਇਹ competition ਆ, ਬਲਾਕ ਭਾਦਸੋਂ ਦੋ ਦਾ ਹੋ ਰਿਹਾ ਤੇ ਇਸ ਦੇ ਵਿੱਚ ਬਲਾਕ ਭਾਦਸੋਂ ਦੋ ਦੇ ਵਿੱਚ ਤੇਈ ਸਕੂਲ ਨੇ, ਲਗਭਗ ਸਾਰੇ ਹੀ ਸਕੂਲਾਂ ਨੇ ਪਾਰਟਿਸਿਪੇਟ ਕੀਤਾ। ਡੇਢ ਸੌ ਦੇ ਕਰੀਬ ਲਗਭਗ ਬੱਚੇ ਅੱਜ ਹਾਜ਼ਰ ਹੋਏ ਨੇ। ਬੜਾ ਵਧੀਆ competition ਚੱਲ ਰਿਹਾ। ਲੜਕੀਆਂ ਬਹੁਤ ਬ- ਉਤਸ਼ਾਹ ਦੇ ਨਾਲ ਇਸ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ। ਲੜਕੀਆਂ ਲਈ ਬਹੁਤ ਵੱਡਾ ਪਲੇਟਫਾਰਮ ਆ ਜੀ ਇਹ, ਕਿਉਂਕਿ ਜਿਹੋ ਜਿਹਾ ਸਮਾਜ ਹੈ, ਅੱਜ ਕੱਲ੍ਹ ਬਹੁਤ ਸਾਰੀਆਂ ਦੁਰਘਟਨਾਵਾਂ ਹੋ ਰਹੀਆਂ ਨੇ। ਇਸ ਪੱਖ ਤੋਂ ਲੜਕੀਆਂ ਦੀ ਸੇਫਟੀ ਬਹੁਤ ਜ਼ਰੂਰੀ ਆ ਤੇ ਲੜਕੀਆਂ ਆਪਣੇ ਆਪ ਕਿਸੇ ਵੀ ਫੀਲਡ ਦੇ ਵਿੱਚ ਹੋਣ, ਕਿਸੇ ਵੀ ਜਗ੍ਹਾ ਤੇ ਹੋਣ, ਉਹ ਆਪਣੀ ਰੱਖਿਆ ਕਰ ਸਕਦੀਆਂ ਨੇ। ਸੋ ਇਸ ਲਈ ਬਹੁਤ ਸ਼ਲਾਘਾਯੋਗ ਕਦਮ ਹੈ ਇਹ ਸਰਕਾਰ ਦਾ ਤੇ ਬਹੁਤ ਵਧੀਆ।
ਹੋਰ ਵਿਦਿਆਰਥੀਆਂ ਨੂੰ ਕੀ
ਅਸੀਂ ਵਿਦਿਆਰਥੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਜਿਸ ਤਰ੍ਹਾਂ ਸਰਕਾਰ ਵੱਲੋਂ ਕੋਈ ਵੀ ਪ੍ਰੋਗਰਾਮ ਚਲਾਇਆ ਜਾ ਰਿਹਾ, ਸਕੂਲਾਂ ਵੱਲੋਂ ਕੋਈ ਵੀ competition ਚਲਾਏ ਜਾ ਰਹੇ ਨੇ, ਚਾਹੇ ਉਹ ਜ਼ੋਨ ਲੈਵਲ ਦੇ ਹੋਣ, ਬਲਾਕ ਲੈਵਲ ਦੇ ਹੋਣ, ਡਿਸਟ੍ਰਿਕਟ ਹੋਣ ਜਾਂ ਸਟੇਟ ਲੈਵਲ ਦੇ ਹੋਣ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਨਾ ਜ਼ਰੂਰੀ ਆ। ਅਸੀਂ ਬੱਚਿਆਂ ਨੂੰ ਹਮੇਸ਼ਾ ਇਹ ਇਸੇ ਗੱਲ ਲਈ ਉਤਸ਼ਾਹਿਤ ਕਰਦੇ ਹਾਂ ਵੀ ਜਿੱਤਣ ਨਾਲੋਂ ਭਾਗ ਲੈਣਾ ਬਹੁਤ ਵੱਡੀ ਗੱਲ ਆ, ਕਿਉਂਕਿ ਹਰ ਇੱਕ ਗੇਮ ਦੇ ਨਾਲ ਤੰਦਰੁਸਤੀ ਜੁੜੀ ਹੋਈ ਆ, ਨਸ਼ਿਆਂ ਤੋਂ ਬਚਾਅ ਹੁੰਦਾ। ਸੋ ਬੱਚਿਆਂ ਲਈ ਇਹੀ ਮੈਸੇਜ ਆ ਵੀ ਮੈਕਸੀਮਮ ਕਿਸੇ ਵੀ competition ਦੇ ਵਿੱਚ ਵੱਧ ਤੋਂ ਵੱਧ ਭਾਗ ਜ਼ਰੂਰ ਲੈਣ।
ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ, ਤੇ ਇਹ ਕਰਾਟੇ ਗਰਲਜ਼ ਦੇ ਵਾਸਤੇ ਸ਼ੁਰੂ ਕੀਤੇ ਗਏ ਨੇ ਸਰਕਾਰ ਵੱਲੋਂ, ਤੇ ਸਰਕਾਰ ਸਕੂਲਾਂ ਵਾਸਤੇ ਤੇ ਬੱਚਿਆਂ ਵਾਸਤੇ ਨਵੇਂ ਨਵੇਂ ਉਪਰਾਲੇ ਲੈ ਕੇ ਆ ਰਹੀ ਹੈ ਤੇ ਬਹੁਤ ਵਧੀਆ ਉਪਰਾਲੇ ਹੋਰ ਵੀ ਆ ਰਹੇ ਨੇ।
ਜਿਵੇਂ ਕਰਾਟੇ ਸੇਫਟੀ ਲਈ ਤਾਂ ਬਹੁਤ ਵਧੀਆ, ਕਿਉਂਕਿ ਜੋ ਲਗਾਤਾਰ ਜਦੋਂ ਘਟਨਾਵਾਂ।
ਬਿਲਕੁਲ, ਬੱਚਿਆਂ ਤੇ ਗਰਲਜ਼ ਲਈ ਸਪੈਸ਼ਲ ਕਰਾਟੇ ਸਿਖਾਏ ਜਾ ਰਹੇ ਨੇ, ਸਿੱਖ ਰਹੇ ਨੇ ਬੱਚੇ। ਗਰਲਜ਼ ਲਈ ਬਹੁਤ ਜ਼ਿਆਦਾ ਵਧੀਆ ਗੱਲ ਹੈ।
ਜੀ ਇੱਕ ਲੜਕੀਆਂ ਦੀ ਆਤਮ ਰੱਖਿਆ ਦੇ ਲਈ ਇੱਕ ਪ੍ਰਤੀਯੋਗਿਤਾ ਆਯੋਜਿਤ ਕੀਤੀ ਗਈ ਸੀ, ਜਿਸ ਦੀ ਤਿਆਰੀ ਸਰਕਾਰ ਵੱਲੋਂ ਸਾਡੇ ਲਈ ਦੋ ਮਹੀਨੇ ਪਹਿਲਾਂ ਹੀ ਕਰ ਦਿੱਤੀ ਗਈ ਸੀ। ਸਾਨੂੰ ਕੋਚ ਭੇਜੇ ਗਏ ਸੀਗੇ ਅਤੇ ਫਿਰ ਉਸ ਦੇ ਨਤੀਜੇ ਵਜੋਂ ਅੱਜ ਸਾਡੇ ਇੱਥੇ ਬਲਾਕ ਪੰਜ ਸੌ ਦੋ ਦਾ ਇੱਕ competition ਹੋਇਆ ਹੈ। ਇਹ competition ਲੜਕੀਆਂ ਦੀ ਆਤਮ ਰੱਖਿਆ ਲਈ ਵੀ ਬਹੁਤ ਜ਼ਰੂਰੀ ਹੈ। ਮਤਲਬ ਕਿ ਇਸ competition ਨਾਲ ਸਿਰਫ ਇੱਕ competition ਨਹੀਂ, ਬਲਕਿ ਇਸ ਨਾਲ ਸਾਨੂੰ ਜਿਵੇਂ ਅਸੀਂ ਲੜਕੀਆਂ, ਸਾਡੀ ਆਤਮ ਰੱਖਿਆ ਲਈ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮੈਂ ਸਾਰੀਆਂ ਲੜਕੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਉਹ ਇਹ ਆਤਮ ਰੱਖਿਆ ਦੀਆਂ ਸਾਰੀਆਂ ਨਿਯਮ ਤਕਨੀਕਾਂ ਜ਼ਰੂਰ ਸਿੱਖਣ, ਕਿਉਂਕਿ ਉਹਨਾਂ ਦੇ ਕਦੇ ਨਾ ਕਦੇ ਕੰਮ ਜ਼ਰੂਰ ਆਉਣਗੀਆਂ।
ਕਿੰਨੇ ਟਾਈਮ ਪ੍ਰੈਕਟਿਸ ਕਰਦੇ ਹੋ?
ਸਾਨੂੰ ਸਾਡੇ ਕੋਚ ਵੱਲੋਂ ਵੀ, ਜੋ ਸਰਕਾਰ ਵੱਲੋਂ ਸਾਨੂੰ ਦਿੱਤਾ ਗਿਆ ਸੀ, ਉਸ ਤੋਂ ਉਸਦੇ ਵੱਲੋਂ ਵੀ ਡੇਢ ਡੇਢ ਦੋ ਦੋ ਘੰਟੇ ਤਿਆਰੀ ਕਰਵਾਈ ਜਾਂਦੀ ਸੀ ਅਤੇ ਅਸੀਂ ਘਰੇ ਵੀ ਉਹਨਾਂ ਦੁਆਰਾ ਕਹੇ ਤਿਆਰੀ ਕਰਦੇ ਸੀ।
ਅੱਜ ਕਿੰਨੀਆਂ ਲੜਕੀਆਂ ਪਾਰਟੀਸਪੇਟ ਕਰ ਰਹੀਆਂ ਨੇ ਇਸ ਗੇਮ 'ਚ?
ਤਕਰੀਬਨ ਸਾਡੇ ਬਲਾਕ ਦੇ ਜਿੰਨੇ ਵੀ ਸਕੂਲ ਨੇ, ਉਹ ਸਾਰੇ ਸਕੂਲ ਆਏ ਨੇ ਅਤੇ ਮੈਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਿਆ। ਸਾਰੇ ਬਹੁਤ ਵਧੀਆ ਆਪਣੀ ਪਰਫੋਰਮੈਂਸ ਕਰ ਰਹੇ ਨੇ ਬਹੁਤ।
ਤੁਸੀਂ ਤੁਸੀਂ ਅੱਗੇ ਕਿੱਥੇ ਕੁ ਤੱਕ ਜਾਣਾ ਚਾਹੁੰਦੇ ਹੋ ਇਸ ਗੇਮ ਦੇ ਵਿੱਚ?
ਇੰਟਰਨੈਸ਼ਨਲ ਲੈਵਲ ਤੱਕ ਮੈਂ ਜਾਣਾ ਚਾਹੁੰਦੀ ਹਾਂ, ਜੇ ਮੈਂ ਜਾ ਸਕਾਂ।
ਸਰਕਾਰ ਦੇ ਉਪਰਾਲੇ ਨੂੰ ਵੀ ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਲੜਕੀਆਂ ਲਈ ਸਪੈਸ਼ਲ ਕੀਤਾ ਜਾ ਰਿਹਾ?
ਇਹ ਬਹੁਤ ਮੇਰੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਲੜਕੀਆਂ ਲਈ, ਕਿਉਂਕਿ ਹੁਣ ਜਿਵੇਂ ਇਹ ਲੜਕੀਆਂ ਦੀ ਆਮ ਜ਼ਿੰਦਗੀ ਵਿੱਚ ਵੀ ਬਹੁਤ ਕੰਮ ਆਉਣ ਵਾਲੀ ਚੀਜ਼ ਹੈ।